ਜੇ ਯਾਰਾਂ ਨਾਲ ਵਿਗੜ ਵੀ ਜਾਵੇ, ਰਾਜ਼ ਕਦੇ ਨਹੀਂ ਖੋਲ੍ਹੀਦਾ। ਜੇ ਹਾਜ਼ਮਾ ਕੱਚਾ ਹੋਵੇ, ਫੇਰ ਨਹੀਂ ਮੁੜ ਕੇ ਬੋਲੀਦਾ। ਜੇ ਯਾਰਾਂ ਨਾਲ ਵਿਗੜ ਵੀ ਜਾਵੇ, ਰਾਜ਼ ਕਦੇ ਨਹੀਂ ਖੋਲ੍ਹੀਦਾ। ਜੇ ਹਾਜ਼ਮਾ ਕੱਚਾ ਹੋਵੇ, ਫੇਰ ਨਹੀਂ ਮੁੜ ਕੇ ਬੋਲੀਦਾ। ਖੁਸ਼ੀਆਂ ਵਿੱਚ ਜੋ ਖੁਸ਼ੀ ਮਨਾਉਂਦਾ, ਲਾਗ ਨਾ ਰੱਖੀਏ ਢੋਲੀ ਦਾ। ਜੇ ਸਤਿਗੁਰ ਦੇ ਰੰਗ ਨਾ ਰੰਗੇ, ਕੀ ਫਾਇਦਾ ਖੇਡੀ ਹੋਲੀ ਦਾ। ਮਹਿੰਗਾ ਗਹਿਣਾ ਹੁੰਦੀ ਨਿਮਰਤਾ, ਮਹਿੰਗਾ ਗਹਿਣਾ ਹੁੰਦੀ ਨਿਮਰਤਾ, ਤਾਂ ਹੀ ਤੋੜ ਨਹੀਂ ਰਾਜਾ ਮੋਲੀ ਦਾ। ਮਾਵਾਂ ਨੂੰ ਨਹੀਂ ਰੁੱਸਣਾ ਆਉਂਦਾ, ਕੌੜਾ ਬੋਲ ਨਹੀਂ ਬੋਲੀਦਾ। ਤਾਏ ਦਾ ਪੁੱਤ ਵੀਰ ਹੀ ਹੁੰਦਾ, ਚਾਚੇ ਦਾ ਪੁੱਤ ਵੀਰ ਹੀ ਹੁੰਦਾ, ਕੋਰਟਾਂ ਵਿੱਚ ਨਹੀਂ ਰੋਲੀਦਾ। ਜੇ ਯਾਰਾਂ ਨਾਲ ਵਿਗੜ ਵੀ ਜਾਵੇ, ਰਾਜ਼ ਕਦੇ ਨਹੀਂ ਖੋਲ੍ਹੀਦਾ। ਜੇ ਹਾਜ਼ਮਾ ਕੱਚਾ ਹੋਵੇ, ਫੇਰ ਨਹੀਂ ਮੁੜ ਕੇ ਬੋਲੀਦਾ। ਟਿੱਚਰ ਕਰਨੀ, ਮਿਹਣਾ ਮਾਰਨਾ, ਯਾਦ ਰਹਿੰਦੇ ਨੇ ਦੋਵੇਂ ਹੀ। ਬੁਰੇ ਕੰਮ ਦਾ ਬੁਰਾ ਨਤੀਜਾ, ਬੰਦਾ ਭਰਦਾ ਉਵੇਂ ਹੀ। ਜੇ ਮੰਗਣ ਵਾਲੇ ਹੱਥ ਨਿਕੰਮੇ, ਦੋਸ਼ ਨਹੀਂ ਹੁੰਦਾ ਕੌਲੀ ਦਾ। ਜੇ ਯਾਰਾਂ ਨਾਲ ਵਿਗੜ ਵੀ ਜਾਵੇ, ਰਾਜ਼ ਕਦੇ ਨਹੀਂ ਖੋਲ੍ਹੀਦਾ। ਜੇ ਹਾਜ਼ਮਾ ਕੱਚਾ ਹੋਵੇ, ਫੇਰ ਨਹੀਂ ਮੁੜ ਕੇ ਬੋਲੀਦਾ। ਜੇ ਹਾਜ਼ਮਾ ਕੱਚਾ ਹੋਵੇ, ਫੇਰ ਨਹੀਂ ਮੁੜ ਕੇ ਬੋਲੀਦਾ।